ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੇ ਬਰਾੜ ਸਾਹਿਬ ਤੁਹਾਡੇ ਸਾਹਮਣੇ ਆਏ ਹਾਂ, ਉਹਦੀ ਇੱਕ ਖਾਸ ਵਜ੍ਹਾ ਹੈ। ਵੈਸੇ ਤਾਂ ਕੋਸ਼ਿਸ਼ ਹੁੰਦੀ ਹੈ ਇਹੋ ਜਿਹੀਆਂ ਵਜ੍ਹਾ ਨਾ ਬੰਨ੍ਹ ਕੇ ਤੁਹਾਡੇ ਸਾਹਮਣੇ ਆ ਕੇ ਇਹੋ ਜਿਹੀਆਂ ਗੱਲਾਂ ਕਰੀਏ, ਪਰ ਕਰੀਏ ਕੀ, ਜੋ ਕੱਲ੍ਹ ਸਰਕਾਰ ਨੇ ਕੀਤਾ। ਵਾਅਦਾ ਇਹ ਕੀਤਾ ਗਿਆ ਸੀ ਕਿ ਦਸ ਤਰੀਕ ਨੂੰ ਭਾਨੇ ਹੋਰਾਂ ਨੂੰ ਰਿਹਾ ਕਰ ਦਿੱਤਾ ਜਾਊਗਾ, ਬਟ ਕੱਲ੍ਹ ਸਡਨ ਇੱਕ ਖਬਰ ਸੁਣਨ ਨੂੰ ਮਿਲਦੀ ਹੈ ਕਿ ਸਤਾਰਾਂ ਬੰਦਿਆਂ ਤੇ ਅਣਗਿਣਤ ਧਾਰਾਵਾਂ ਲਾ ਕੇ, ਇਨਕਲੂਡਿੰਗ ਤਿੰਨ ਸੌ ਸੱਤ, ਪਰਚਾ ਦਰਜ ਕਰ ਲਿਆ ਔਰ ਇੱਕ ਸੌ ਪੰਜਾਹ ਅਣਪਛਾਤਿਆਂ ਤੇ। ਇੱਕ ਸੌ ਪੰਜਾਹ ਅਣਪਛਾਤੇ ਕਿਉਂ ਰੱਖੇ? ਕਿ ਕੱਲ੍ਹ ਨੂੰ ਜਿਹਦਾ ਜੀ ਕਰਦਾ ਹੈ, ਜਿਸ ਬੰਦੇ ਬਾਰੇ ਵੀ ਕੁਝ ਨਾਰਾਜ਼ਗੀ, ਉਹਦਾ ਨਾਂ ਵਿੱਚ ਪਾ ਦਿਓ। ਇਹ ਕੀ ਕੰਮ ਹੋਇਆ ਵੀ? ਜੇ ਲੱਖੇ ਨੇ ਜਾਂ ਭਾਨੇ ਨੇ ਜਾਂ ਕਿਸੇ ਹੋਰ ਬੰਦੇ ਨੇ ਕੋਈ ਆਫੈਂਸ ਕੀਤਾ ਹੈ ਤਾਂ ਉਸ ਆਫੈਂਸ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ, ਨਾ ਕਿ ਤੁਸੀਂ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਜੋੜ ਦਿਓ। ਇਹ ਕੰਮ ਪੰਜਾਬ ਨੇ ਪਹਿਲਾਂ ਬਹੁਤ ਵਾਰੀ ਵੇਖਿਆ ਹੈ। ਕੀ ਹਾਲਾਤ ਸੀਗੇ ਉਦੋਂ, ਜਦੋਂ ਜਦੋਂ ਕਿਸੇ ਬੰਦੇ ਨੇ ਕੁਝ ਨਹੀਂ ਕੀਤਾ ਹੁੰਦਾ ਸੀ ਤੇ ਉਹਦੇ ਤੇ ਕੁਝ ਵੀ ਪਾ ਦਿੱਤਾ ਜਾਂਦਾ ਸੀ। ਕੀ ਅਸੀਂ ਅੱਜ ਉਸ ਦੌਰ ਵੱਲ ਆ ਰਹੇ ਹਾਂ ਫਿਰ? ਕੀ ਕ੍ਰੈਡੀਬਿਲਟੀ ਰਹਿ ਜੂਗੀ ਪੁਲਿਸ ਦੀਆਂ ਗੱਲਾਂ ਦੀ ਕੱਲ੍ਹ ਨੂੰ, ਕਿ ਇਹ ਤਾਂ ਕੁਝ ਵੀ ਕਿਸੇ ਤੇ ਪਾ ਸਕਦੇ ਨੇ? ਇਹ ਕੋਈ ਗੱਲ ਹੋਈ ਯਾਰ? ਔਰ ਕੱਲਾ ਧਾਰਾਵਾਂ ਨਹੀਂ, ਤੁਸੀਂ ਭਾਨੇ ਦੀਆਂ ਭੈਣਾਂ ਨੂੰ ਵੀ ਇਨਵੋਲਵ ਕਰ ਲਿਆ, ਉਹਦੇ ਪਿਓ ਨੂੰ, ਉਹਦੇ ਬ੍ਰਦਰ ਨੂੰ, ਭੈਣਾਂ ਨੂੰ ਯਾਰ। ਇੱਕ ਭੈਣ ਦਾ ਬਿਆਨ ਆਇਆ ਕਿ ਉਹ ਸਕੂਲ ਦੇ ਵਿੱਚ ਟੀਚਰ ਆ, ਉਹ ਤਾਂ ਉੱਥੇ ਸੀਗੀ। ਅਸੀਂ ਕੀ ਕਰਨ ਜਾ ਰਹੇ ਹਾਂ? ਉਹ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਣਗੀਆਂ ਵਿਚਾਰੀਆਂ। ਔਰ ਕਿਹੜੀ ਸਾਜ਼ਿਸ਼? ਸ਼ਰੇਆਮ ਓਪਨਲੀ ਵਿਰੋਧ ਹੋ ਰਿਹਾ ਹੈ, ਉਸ ਵਿਰੋਧ ਦੇ ਵਿੱਚ ਕਿੰਨੇ ਲੋਕ ਸ਼ਾਮਲ ਹੋਏ ਨੇ, ਇਹ ਚ ਸਾਜ਼ਿਸ਼ ਕਿੱਥੋਂ ਆ ਗਈ? ਤੇ ਕੀ ਕ੍ਰੈਡੀਬਿਲਟੀ ਰਹਿ ਗਈ ਪੁਲਿਸ ਦੀ? ਉੱਥੇ ਬੈਠੇ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਨਾਲ ਡਿਸਕਸ ਕੀਤਾ, ਉਹਨਾਂ ਨੂੰ ਕਿਹਾ ਆਪਦਾ ਧਰਨਾ ਇੱਥੋਂ ਚੱਕ ਦਿਓ, ਅਸੀਂ ਰਿਹਾ ਕਰ ਦਿਆਂਗੇ। ਉਹਨਾਂ ਨੇ ਉਹਨਾਂ ਦੀ ਗੱਲ ਮੰਨ ਲਈ ਤੇ ਹੁਣ ਗੱਲ ਤੋਂ ਮੁੱਕਰ ਗਏ। ਇਹਦਾ ਮਤਲਬ ਕੱਲ੍ਹ ਨੂੰ ਕਿਤੇ ਵੀ ਕੋਈ ਪ੍ਰਦਰਸ਼ਨ ਹੁੰਦਾ ਹੈ ਤੇ ਪੁਲਿਸ ਦਾ ਕੋਈ ਆਫੀਸਰ ਆ ਕੇ ਆਂਹਦਾ ਸਾਡੀ ਗੱਲ ਮੰਨ ਲਓ, ਨਾ ਮੰਨੀਏ ਉਹਦੀ ਗੱਲ ਅੱਗੇ ਤੋਂ, ਕਿਉਂਕਿ ਪਤਾ ਨਹੀਂ ਕੀ ਤੁਸੀਂ ਤਾਂ ਉਸ ਤੋਂ ਬਾਅਦ ਮੁੱਕਰ ਹੀ ਜਾਣਾ ਔਰ ਚੱਕ ਕੇ ਪਰਚਾ ਪਾ ਦੇਣਾ। ਇਹ ਤਰੀਕਾ ਹੈ? ਇਹ ਅਸੀਂ ਕਿਸ ਦੌਰ ਵੱਲ ਜਾ ਰਹੇ ਹਾਂ ਯਾਰ? ਉਸੇ ਦੌਰ ਵੱਲ ਜਾ ਰਹੇ ਹਾਂ ਜੋ ਕੁਝ ਪੰਜਾਬ ਨੇ ਪਹਿਲਾਂ ਵੇਖਿਆ। ਥੋੜ੍ਹਾ ਜਿਹਾ ਤਾਂ ਸੋਚੋ, ਇੱਕ ਬੰਦਾ ਗਲਤੀ ਕਰੇ, ਦੋ ਬੰਦੇ ਗਲਤੀ ਕਰਨ, ਗੱਲ ਮੰਨਣ ਚ ਆਉਂਦੀ ਹੈ ਕਿ ਬੰਦਾ ਯਾਰ ਗਲਤੀ ਕਰ ਗਿਆ। ਜਦੋਂ ਸਟੇਟ ਗਲਤੀ ਕਰੇ ਜਾਂ ਸਟੇਟ ਇਹੋ ਜਿਹਾ ਸਟੈਪ ਉਠਾਵੇ, ਇਹ ਬਹੁਤ ਖਤਰਨਾਕ ਹੁੰਦਾ ਹੈ। ਕੀ ਸਟੇਟ ਉਸ ਪਾਸੇ ਨੂੰ ਜਾ ਰਹੀ ਹੈ? ਔਰ ਸੈਕੰਡ, ਤੁਸੀਂ ਆਹਨੇ ਆ ਭਾਨੇ ਨੇ ਗਲਤ ਕੀਤਾ, ਸਾਰੇ ਜੋ ਵੀ ਏਜੰਟਸ ਵਗੈਰਾ ਜਿੰਨੇ ਹੈਗੇ ਨੇ, ਇਹਨਾਂ ਦੇ ਵਿਰੁੱਧ ਇਸ ਤਰ੍ਹਾਂ ਨਾਲ ਗੱਲਬਾਤ ਕਰਕੇ। ਕੀ ਇਸ ਗੱਲ ਨੂੰ ਜਦੋਂ ਤੋਂ ਇਹ ਗੱਲ ਮਗੀ ਹੈ, ਉਸ ਤੋਂ ਬਾਅਦ ਸਟੇਟ ਨੇ ਕੋਈ ਕਮੇਟੀ ਬਣਾਈ ਆਪਦੀ? ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੀਆਂ ਨਾਇਨਸਾਫੀਆਂ ਹੋ ਰਹੀਆਂ ਨੇ ਔਰ ਕਿੰਨੇ ਬੰਦੇ ਵਿਕਟਮ ਨੇ ਇਹਨਾਂ ਦੇ, ਉਹਨਾਂ ਦੀ ਜਾਂਚ ਕੀਤੀ ਜਾਵੇ? ਤੁਸੀਂ ਆਪਦੇ ਵੱਲੋਂ ਕੋਈ ਇਨੀਸ਼ੀਏਟਿਵ ਲੈਣਾ ਨਹੀਂ, ਤੇ ਜਦੋਂ ਕੋਈ ਪ੍ਰਾਈਵੇਟ ਇੰਡੀਵਿਜੂਅਲ ਉੱਠ ਕੇ ਇਸ ਬਾਰੇ ਕੰਮ ਕਰਦਾ, ਉਹਨੂੰ ਤੁਸੀਂ ਫੜ ਕੇ ਅੰਦਰ ਸਿੱਟ ਦਿਓਗੇ। ਮੰਨਿਆ ਯਾਰ ਉਹ ਗਲਤ ਬੋਲਦਾ, ਮੰਨਿਆ ਕਿਤੇ ਉਹਨੇ ਜ਼ਿਆਦਾ ਬੋਲਤਾ, ਤਾਂ ਉਹਦੇ ਤੇ ਉਹ ਵਾਲੀ ਧਾਰਾ ਲਾਓ ਨਾ, ਉਸ ਆਫੈਂਸ ਨੂੰ ਮੰਨ ਕੇ ਉਹ ਕਾਰਵਾਈ ਕਰੋ ਨਾ, ਕਿ ਕੁਝ ਵੀ ਕਰੋਗੇ, ਫੜ ਕੇ ਉਹਨੂੰ ਬਿਨਾਂ ਕੱਪੜਿਆਂ ਤੋਂ ਬਾਹਰ ਲਿਆ ਕੇ ਬੰਨ ਦਿਓਗੇ ਠੰਡ 'ਚ ਤੇ, ਤੇ ਠੰਡਾ ਪਾਣੀ ਪਾਉਂਗੇ। ਇਹ ਕੰਮ ਹੈ ਕਿ ਸਟੇਟ ਹੁਣ ਸਿਰਫ ਇਹ ਕੰਮ ਕਰੂਗੀ? ਡਰੱਗ ਵਾਲੇ ਖਤਮ ਹੋ ਗਿਆ, ਡਰੱਗ ਦਾ ਮਸਲਾ ਨਜਿੱਠ ਲਿਆ, ਗੈਂਗਸਟਰਾਂ ਦਾ ਨਜਿੱਠ ਲਿਆ, ਲਾ ਐਂਡ ਆਰਡਰ ਪਰਫੈਕਟ ਕਰਤਾ ਤੁਸੀਂ, ਹੁਣ ਇੱਕ ਬੱਲਾ ਭਾਨਾ ਹੀ ਗੜਬੜ ਕਰ ਰਿਹਾ ਸੀ, ਉਹਨੂੰ ਇਹ ਕਰ ਦਿਓ। ਕੁਛ ਤਾਂ ਸੋਚੋ ਯਾਰ। ਅੱਜ ਅਸੀਂ ਇੱਥੇ ਬੈਠੇ ਆਂ, ਇਸੇ ਗੱਲ ਕਰਕੇ ਬੈਠੇ ਹਾਂ ਕਿ ਇੱਕ ਸਰਕਾਰ ਲੋਕਾਂ ਨੇ ਬੜੀ ਉਮੀਦ ਨਾਲ ਚੁਣੀ ਸੀ। ਇਹਨਾਂ ਗੱਲਾਂ ਦੀ ਉਮੀਦ ਨਹੀਂ ਸੀਗੀ ਸਾਨੂੰ ਕਿ ਆਹ ਕੁਝ ਵੀ ਕੀਤਾ ਜਾਊਗਾ। ਕਿਉਂ ਬਰਾੜ ਸਾਹਿਬ?
ਬਿਲਕੁਲ ਜੀ, ਮੈਂ ਵੀ ਬਾਈ ਹਰਾਂ ਦੀ ਜੋ ਗੱਲ ਕੀਤੀ ਆ, ਇਹ ਅਸੀਂ ਇਸ ਗੱਲ ਤੇ ਮਤਲਬ ਚਿੰਤਤ ਹੈਗੇ ਆ, ਇਸ ਗੱਲ ਤੇ ਇਹ ਦੁੱਖ ਆ ਕਿ ਵੀ ਅਸੀਂ ਪੰਜਾਬ ਨੂੰ ਲੈ ਕੇ ਕਿੱਧਰ ਨੂੰ ਜਾ ਰਹੇ ਹਾਂ। ਕੀ ਪੰਜਾਬ ਅਸੀਂ ਉਸੇ ਦੌਰ 'ਚ ਲੈ ਕੇ ਜਾਣਾ ਜਿਸ 'ਚੋਂ ਅਸੀਂ ਐਡਾ ਮੁਸ਼ਕਲ ਨਾਲ ਨਿਕਲਿਆ ਪੰਜਾਬ, ਤੇ ਹਲੇ ਤਾਂ ਅਗਾਂਹ ਤੁਰਨਾ ਹੈ, ਹਨਾ, ਕਿ ਕਰਜ਼ਾਈ ਆਪਾਂ ਹੋਏ ਪਏ ਆ, ਹਾਲਾਤ ਆਪਣੇ ਮਾੜੇ ਆ, ਰੁਜ਼ਗਾਰ ਆਪਣੇ ਬੱਚਿਆਂ ਨੂੰ ਨਹੀਂ ਮਿਲ ਰਹੀ। ਸਰਕਾਰਾਂ ਨੇ ਤਾਂ ਉਧਰ ਧਿਆਨ ਦੇਣਾ। ਸਰਕਾਰ ਮਾਈ ਬਾਪ ਹੁੰਦੀ ਆ ਲੋਕਾਂ ਦੀ, ਉਹਨੇ ਪਿਆਰ ਨਾਲ ਡੀਲ ਕਰਨਾ ਹੁੰਦਾ। ਚਲੋ ਮੰਨ ਲਓ ਭਾਨਾ ਇੱਕ ਨੌਜਵਾਨ ਆ, ਪੱਚੀ ਛੱਬੀ ਸਾਲ ਦਾ ਨੌਜਵਾਨ ਆ, ਉਹਨੇ ਜੇ ਕਿਸੇ ਤਰੀਕੇ ਦੀ ਕੋਈ ਭਾਸ਼ਾ ਮਾੜੀ ਵਰਤ ਲਈ, ਪਹਿਲੀ ਗੱਲ ਤਾਂ ਨਜ਼ਰਅੰਦਾਜ਼ ਕਰਨੀ ਚਾਹੀਦੀ ਹੈ ਜੀ ਭਾਸ਼ਾ, ਜੇ ਉਹ ਪੋਲੀਟੀਕਲ ਪਰਪਸ ਵਾਸਤੇ ਵਰਤ ਰਿਹਾ। ਜੇ ਉਹ ਏਜੰਟਸ ਨੂੰ ਵਰਤ ਰਿਹਾ ਤਾਂ ਉਹ ਉਹਦੇ ਵਾਸਤੇ ਕਾਨੂੰਨ ਨੇ ਇੱਕ ਪ੍ਰਕਿਰਿਆ ਬਣਾਈ ਵੀ ਹੈ ਸਾਰੀ, ਇੱਕ ਸਿਸਟਮ ਬਣਾਇਆ ਹੋਇਆ ਸਾਰਾ। ਜੇ ਉਹਦੀ ਦੁਰਵਰਤੋਂ ਨਾ ਕਰੋ, ਤਾਂ ਇਹ ਤਾਂ ਦੁਰਵਰਤੋਂ ਛੱਡ, ਤੁਸੀਂ ਤਾਂ ਅਬਿਊਜ਼ ਕਰਤਾ ਉਹਨੂੰ, ਮਤਲਬ ਚੀਥੜੇ ਕਰਤੇ ਉਹਦਾ ਕਾਨੂੰਨ ਦੇ, ਮਤਲਬ ਕਾਨੂੰਨ ਦਾ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਵੀ ਰੇਪ ਹੀ ਕਰਤਾ ਹੈ ਸਟੇਟ ਨੇ ਆਪ। ਇੰਸਟੀਟਿਊਸ਼ਨ ਆਪਦੇ ਢਾਹ ਤੇ, ਆਪਦੀ ਸੰਸਥਾਵਾਂ ਢਾਹ ਤੀਆਂ। ਜਿਸ ਤਰੀਕੇ ਇੱਥੇ ਅੱਜ ਪੰਜਾਬ ਨੂੰ ਜ਼ਰੂਰਤ ਆ ਕਿ ਪੁਲਿਸ ਦੇ ਉੱਤੇ ਲੋਕ ਭਰੋਸਾ ਕਰਨ। ਇਹ ਇੱਕ ਉਹ ਐਸੀ ਸਟੇਟ ਆ ਜਿੱਥੇ ਅਗਲਾ ਕੁਛ ਕਰਾਏ ਦਿੱਕਤ 'ਚ ਫਸ ਜੇ, ਉਹ ਪੁਲਿਸ ਕੋਲੇ ਲਾਸਟ 'ਚ ਜਾਂਦਾ, ਉਹ ਪਹਿਲਾਂ ਹੋਰ ਹੱਲ ਲੱਭਣ ਲੱਗ ਜਾਂਦਾ ਵੀ ਉੱਥੇ ਤਾਂ ਫਸ ਜਾਊਗਾ। ਤੇ ਤੁਸੀਂ ਉਹਨੂੰ ਹੋਰ ਉਸ ਗੱਲ ਨੂੰ ਰੀਇਨਫੋਰਸ ਕਰਤਾ, ਤੁਸੀਂ ਹੋਰ ਉਹ ਮਾਨਸਿਕਤਾ 'ਚ ਬਿਠਾਤੀ ਕਿ ਵੀ ਇਹ ਤਾਂ ਕੋਈ ਵੀ ਪਰਚੇ ਪਾ ਸਕਦੇ ਆ, ਇਹ ਤਾਂ ਕਾਨੂੰਨ ਦੇ ਹਿਸਾਬ ਨਾਲ ਹੀ ਨਹੀਂ ਚੱਲਦੇ, ਤਾਂ ਲੋੜ ਤੋਂ ਵੱਧ ਹਾਰਸ਼ ਹੋ ਸਕਦੇ ਆ। ਤੇ ਵੱਡੀ ਗੱਲ ਆ ਕਿ ਆਪਦੀ ਕਹੀ ਗੱਲ ਮੁੱਕਰ ਸਕਦੇ, ਕਹੀ ਕਿ ਲਿਖ ਕੇ ਦਿੱਤੀ, ਸਾਈਨ ਕੀਤੀ ਗੱਲ ਮੁੱਕਰ ਸਕਦੇ ਆ। ਸੰਸਥਾ ਹੀ ਡੇਗਤੀ ਤੁਸੀਂ ਤਾਂ। ਤੇ ਇਹ ਪੋਲੀਟੀਕਲ ਬੌਸਸ ਨੂੰ ਸੋਚਣਾ ਚਾਹੀਦਾ ਹੈ, ਪੰਜਾਬ ਦੇ ਇੰਟੈਲੈਕਚੁਅਲ ਵਰਗ ਨੂੰ ਸੋਚਣਾ ਚਾਹੀਦਾ ਹੈ, ਤੇ ਵੱਡੀ ਗੱਲ ਆ ਪੁਲਿਸ ਨੂੰ ਆਪ ਅੰਤਰ ਝਾਤ ਮਾਰਨੀ ਚਾਹੀਦੀ ਹੈ, ਸਾਰਿਆਂ ਨੂੰ ਰਲ ਕੇ ਸੋਚਣਾ ਚਾਹੀਦਾ ਹੈ ਕਿ ਸਮਾਜ ਦੇ ਵਿੱਚ ਤੁਸੀਂ ਕੀ ਸਿਰਜੇ ਜਾ ਰਹੇ ਹੋ। ਕੱਲ੍ਹ ਨੂੰ ਤੁਸੀਂ ਇਸ ਸਮਾਜ 'ਚ ਵਸਣਾ ਹੈ, ਤੁਹਾਨੂੰ ਆਂਢੀ ਗੁਆਂਢੀ ਕੀ ਸਮਝਣਗੇ ਕਿ ਵੀ ਇਹ ਤਾਂ ਗੱਲ ਤੋਂ ਆਦਿ ਤੇ ਟਿਕਦੇ ਹੀ ਨਹੀਂਗੇ।
ਤੁਸੀਂ ਕੀਤਾ ਕੀ ਆ? ਇਹ ਜੀ ਪੁਲਿਸ ਸਟੇਟ ਨਾ ਬਣਾਓ, ਤੁਸੀਂ ਇਸ ਸਮਾਜ ਦੇ ਹਿੱਸੇ ਹੋ, ਤੁਹਾਡੇ ਬੱਚਿਆਂ ਨੇ ਵੀ ਰਹਿਣਾ। ਇਸੇ ਸਿਸਟਮ ਤੋਂ ਤੰਗ ਹੋ ਕੇ ਤਾਂ ਸਾਡੇ ਬੱਚੇ ਭੱਜ ਰਹੇ ਆ। ਤੇ ਜਿਵੇਂ ਬਾਈ ਹਰਾਂ ਨੇ ਕਿਹਾ ਵੀ ਉਹ ਲੋਕਾਂ ਦੀ ਜਿਹੜੇ ਪੀੜਤ ਲੋਕ ਆ, ਉਹਨਾਂ ਵਾਸਤੇ ਕੋਈ ਪੋਜ਼ਿਟਿਵ ਸਟੈਪ ਕੀਤਾ ਕਿ ਨਹੀਂ ਕੀਤਾ? ਭਾਨਾ ਤਾਂ ਮਾੜਾ ਹੋ ਗਿਆ, ਚਲੋ ਉਦੋਂ ਬਾਅਦ ਤੁਸੀਂ ਕੀ ਉਹ ਵੀ ਮਾੜੇ ਹੋ ਗਏ? ਉਹ ਉਹ ਲੋਕਾਂ ਦਾ ਹੱਲ ਕੱਢਿਆ ਕਿ ਨਹੀਂ ਕੱਢਿਆ ਕੋਈ? ਤੁਸੀਂ ਕੋਈ ਏਜੰਟਸ ਦੇ ਅਗੇਂਸਟ ਕੋਈ ਕਾਰਵਾਈ ਕਰੋ, ਕੋਈ ਬੋਰਡ ਸੈਟਅਪ ਕਰੋ। ਇੱਕ ਪ੍ਰੋਬਲਮ ਆ ਜਿਹਦੇ ਵਾਸਤੇ ਇੰਨੇ ਲੋਕ ਇਕੱਠੇ ਹੋ ਗਏ, ਜੋ ਦੁਖੀ ਨਾ ਹੁੰਦੇ ਤਾਂ ਇਕੱਠੇ ਹੁੰਦੇ? ਇਹਦਾ ਮਤਲਬ ਬਹੁਤ ਵੱਡੀ ਇਹ ਦਿੱਕਤ ਆ। ਇਸ ਦਿੱਕਤ ਨੂੰ ਹੱਲ ਕਰੋ, ਕੋਈ ਇਹਦਾ ਲਾਅ ਲਿਆਓ ਤੇ ਲਾਅ ਨੂੰ ਇਨਫੋਰਸ ਕਰੋ ਸਪਿਰਿਟ ਨਾਲ। ਇਹ ਨਹੀਂ ਕਿ ਇੱਕ ਬੰਦੇ ਦੇ ਮਗਰ ਪੈ ਜਾਓ ਕਿ ਜਿਹਨੇ ਇਹ ਸ਼ੁਰੂ ਕੀਤਾ। ਠੀਕ ਆ, ਉਹ ਉਹਦੇ ਅਗੇਂਸਟ ਤੁਹਾਨੂੰ ਕੋਈ ਲੱਗਦਾ ਕਿ ਇਹਨੇ ਗਾਲਾਂ ਕੱਢੀਆਂ, ਅਬਿਊਜ਼ ਕੀਤਾ, ਉਹਦੇ ਜੋ ਉਹਦੀ ਪ੍ਰੋਵੀਜ਼ਨ ਬਣਦੀ ਆ ਤੁਸੀਂ ਉਹਤੇ ਕਾਰਵਾਈ ਕਰੋ, ਪਰ ਉਹਦੇ ਬਿਯੋਂਡ ਨਾ ਕਰੋ। ਦੂਸਰੀ ਗੱਲ ਆ ਕਿ ਭਾਰਤ ਦਾ ਕਾਨੂੰਨ ਕਿ ਦੁਨੀਆ ਦਾ ਇੱਕ ਨੈਚੁਰਲ ਜਸਟਿਸ ਹੈਗਾ ਕਿ ਵੀ ਜਿਹਨੇ ਜੋ ਕੀਤਾ ਸਜ਼ਾ ਉਹਨੂੰ ਮਿਲਦੀ ਆ। ਦੁਨੀਆ ਦਾ ਕੀ ਵਿਧੀ ਦਾ ਵੀ ਵਿਧਾਨ ਆ ਆਪਣੇ ਜੋ ਹੈਗਾ, ਉਹ ਆ ਵੀ ਕਰਮਾਂ ਦਾ ਸਜ਼ਾ ਅਜੇਪਾਲ ਸਿੰਘ ਨੇ ਜੋ ਕੀਤਾ ਉਹ ਅਜੇਪਾਲ ਸਿੰਘ ਨੂੰ ਮਿਲੂਗੀ, ਬਾਈ ਹਰਿਆ ਨੇ ਜੋ ਕੀਤਾ ਇਹਨਾਂ ਨੂੰ ਮਿਲੂਗੀ, ਪਰਿਵਾਰ ਨੂੰ ਨਹੀਂ ਮਿਲਣੀ ਉਹਦੀ।
ਬਿਲਕੁਲ
ਤੇ ਤੁਸੀਂ ਤਾਂ ਪਰਿਵਾਰ ਵਿੱਚ ਫਸਾ ਲਿਆ, ਉਹ ਵੀ ਜਿਹੜੀ ਪੰਜਾਬ ਜਿਹੜਾ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਂਦਾ ਆਇਆ, ਜਿਹਦੇ ਤੇ ਲੋਹੜੀਆਂ ਗਾਈਆਂ ਜਾਂਦੀਆਂ, ਜਿੱਥੇ ਆਪਾਂ ਬੰਦੀ ਛੋੜ ਕੇ ਜਾਂਦੇ ਆ, ਆਪਾਂ ਸਾਰਾ ਕੁਝ ਢਾਹ ਕੇ ਉਹ ਭੈਣਾਂ ਨੂੰ ਹੀ ਡੱਕ ਲਿਆ ਥਾਣਿਆਂ 'ਚ। ਦੱਸੋ ਯਾਰ ਕਿਹੜੀ ਕਿਹੜੇ ਕਮ ਰਾਹ ਪੈ ਗਏ ਆ? ਕੀ ਇਹ ਕੋਈ ਤਰੀਕਾ?
ਨਹੀਂ, ਇਹ ਕੋਈ ਗੱਲ ਬਣੀ? ਇਹ ਕੋਈ ਇਹ ਇਹ ਕੋਈ ਤਰੀਕਾ ਹੋਇਆ ਕਿ ਇਹ ਇਸ ਤੋਂ ਬਾਅਦ ਪੁਲਿਸ ਤੇ ਸਟੇਟ ਤੇ ਲੋਕ ਸੋਚਣਗੇ ਕਿ ਇਹ ਸਾਡੀ ਸਰਕਾਰ ਹੈ? ਇੱਕ ਬੰਦੇ ਨੂੰ ਨਾ ਜੇ ਉਹ ਗਲਤ ਬੋਲ ਰਿਹਾ ਕਿਸੇ ਬਾਰੇ ਤਾਂ ਉਹਨੂੰ ਗ੍ਰੇਸ ਵਿਖਾਉਣੀ ਚਾਹੀਦੀ ਹੈ। ਵੱਡੇ ਬੰਦੇ ਉਹੀ ਹੁੰਦੇ ਨੇ ਜੋ ਅਵੋਇਡ ਕਰਦੇ ਨੇ ਇਹੋ ਜਿਹੀਆਂ ਗੱਲਾਂ, ਇਗਨੋਰ ਕਰਦੇ ਨੇ, ਨਾ ਕਿ ਉੱਥੇ ਜਾ ਕੇ ਉਹਨਾਂ ਨੂੰ ਕਟਵਾਇਆ ਜਾਵੇ, ਠੰਡਾ ਪਾਣੀ ਪਵਾਇਆ ਜਾਵੇ ਔਰ ਉਹਨਾਂ ਦੇ ਪੂਰੇ ਪਰਿਵਾਰਕ ਔਰਤਾਂ ਨੂੰ ਕੇਸਾਂ ਦੇ ਵਿੱਚ ਇਨਵੋਲਵ ਕੀਤਾ ਜਾਵੇ। ਇਹ ਐਂ ਕਰੀਦਾ ਹੁੰਦਾ ਯਾਰ? ਕਿ ਕਿਹੜੇ ਪਾਸੇ ਤੁਰ ਪਏ ਆ ਅਸੀਂ? ਜਿਹੜੇ ਪਹਿਲੇ ਗਏ ਸੀ ਨਾ, ਉਹ ਸ਼ਾਇਦ ਇਹੋ ਜਿਹੀਆਂ ਕੁਝ ਗੱਲਾਂ ਕਰਦੇ ਸੀ, ਤੁਸੀਂ ਉਹੀ ਉਹ ਜਿਹੜੀ ਪਰਤ ਪਾਈ ਆ ਉਹਨਾਂ ਨੇ, ਉਹਦੇ ਪਿੱਛੇ ਤੁਰ ਪਏ ਹੋ। ਇਗਨੋਰ ਨਹੀਂ ਕਰੋਗੇ ਬਲਕਿ ਸਜ਼ਾਵਾਂ ਦਿਓਗੇ। ਐਡੇ ਵੱਡੇ ਹੋ ਗਏ ਹੋ ਤੁਸੀਂ ਕਿ ਕਿਸੇ ਨੂੰ ਵੀ ਫੜ ਕੇ ਕਿਸੇ ਤੇ ਵੀ ਤਸ਼ੱਦਦ ਕਰਾਓ, ਉਹਦੇ ਵੀਡੀਓ ਬਣਾਏ ਜਾਣ। ਯਾਰ ਇਹ ਤਾਂ ਮਤਲਬ ਜਮਾਂ ਹੀ ਗਈ ਗੁਜ਼ਰੀ ਗੱਲ ਹੈ।
ਬਿਲਕੁਲ। ਨਾਲੇ ਜਦੋਂ ਇੱਕ ਵਾਰੀ ਐਂ ਖੁੱਲ੍ਹ ਮਿਲ ਗਈ ਕਿਸੇ ਫੰਕਸ਼ਨ ਤੇ, ਜਿਹੜੇ ਗਲਤ ਐਲੀਮੈਂਟਸ ਹੋਣਗੇ ਡਿਪਾਰਟਮੈਂਟਸ ਦੇ ਵਿੱਚ, ਉਹ ਕਿਵੇਂ ਮਿਸਯੂਜ਼ ਕਰਨਗੇ?
ਸਰ ਤੁਹਾਡੇ
ਇਹ ਕਿਹਾ ਜਾਂਦਾ ਵੀ ਰਾਜਾ ਜੇ ਅੱਧਾ ਅੰਡਾ ਖਾ ਜੇ ਨਾ ਚੋਰੀ ਦਾ, ਤੇ ਫੌਜਾਂ ਜਿਹੜੀਆਂ ਜਾਂ ਹੇਠਲੇ ਬੰਦੇ ਤਾਂ ਬੱਕਰੇ ਤੇ ਮੁਰਗੇ ਵੱਢ ਦਿੰਦੇ ਆ।
ਆਹ ਮੁਰਗੇ ਵੱਢ ਦਿੰਦੇ।
ਤੁਸੀਂ ਉੱਤੋਂ ਥੋੜਾ ਜਿਹਾ ਉਹਨਾਂ ਨੂੰ ਲੀਵਰੇਜ ਦਿੱਤਾ, ਹੇਠਾਂ ਕਿਸ ਕੀ ਕਿਸ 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 ਤੇ ਤਸ਼ੱਦਦ ਹੋਊਗਾ, ਹੁਣ ਰੋਕੋਗੇ ਕਿਹੜੇ?
ਤੁਸੀਂ ਰੋਕੋਗੇ ਕਿਵੇਂ ਕੱਲ ਨੂੰ ਜੇ ਪੁਲਿਸ ਕੋਈ ਹੋਰ ਇਹ ਜਾਂ ਤਸ਼ੱਦਦ ਕਰੂਗੀ?
ਹਾਂ ਬਿਲਕੁਲ, ਹਾਂ
ਜਿਹੜੀ ਪਿਰਤ ਤੁਸੀਂ ਪਾਈ ਹੈ ਉਹ ਕਿਵੇਂ ਤੁਸੀਂ ਰੋਕ ਲੂੰਗੇ? ਉਹਨਾਂ ਨੂੰ ਕਹੋਗੇ ਇਹ ਨਾ ਕਰੋ ਵੀ? ਸਰਕਾਰ ਹੋ ਯਾਰ, ਮਾਈ ਬਾਪ ਹੋ, ਜਿਵੇਂ ਕਿਹਾ ਬਰਾੜ ਸਾਹਿਬ ਨੇ, ਥੋੜਾ ਜਿਹਾ ਤਾਂ ਉਸ ਤਰ੍ਹਾਂ ਦਾ ਆਪਦਾ ਬਿਹੇਵੀਅਰ ਬਣਾਓ, ਉਸ ਤਰ੍ਹਾਂ ਦਾ ਤਰੀਕੇ ਨਾਲ ਲੋਕਾਂ ਨਾਲ ਪੇਸ਼ ਆਓ। ਤੁਸੀਂ ਕਿੰਨੇ ਮਸਲੇ ਨੇ, ਫੈਡਰਲਿਜ਼ਮ ਤੇ ਬੋਲ ਰਹੇ ਹੋ, ਨਹੀਂ ਬੋਲ ਰਹੇ। ਇਕਨੋਮਿਕ ਸਥਿਤੀ ਕੀ ਹੈ? ਕਰਜ਼ਾ ਕਿੰਨਾ ਹੋ ਗਿਆ? ਹਰ ਗੱਲ ਤੇ ਕਹਿ ਦਿੰਦੇ ਹੋ ਸਾਡਾ ਖਜ਼ਾਨਾ ਭਰਿਆ ਹੋਇਆ। ਜੇ ਖਜ਼ਾਨਾ ਭਰਿਆ ਤਾਂ ਫਿਰ ਨਵੇਂ ਕਰਜ਼ੇ ਕਿਉਂ ਲੈ ਰਹੇ ਹੋ? ਇਹ ਗੱਲਾਂ ਤਾਂ ਹਜੇ ਹੋਈਆਂ ਹੀ ਨਹੀਂ। ਅਸੀਂ ਤਾਂ ਬੇਸਿਕਸ ਦੇ ਉੱਤੇ ਉਲਝੇ ਪਏ ਹਾਂ ਲਾਅ ਐਂਡ ਆਰਡਰ ਤੇ। ਔਰ ਲੋਕ, ਜਿਵੇਂ ਬਰਾੜ ਸਾਹਿਬ ਨੇ ਕਿਹਾ, ਜੇ ਉੱਥੇ ਇੰਨੇ ਲੋਕ ਇਕੱਠੇ ਹੋਏ ਨੇ, ਉਹਦਾ ਰੀਜ਼ਨ ਕੀ ਹੈ? ਲੋਕ ਬੇਵਕੂਫ ਨੇ? ਲੋਕ ਕਿਉਂ ਆਏ ਨੇ ਉਸ ਦਿਨ ਕੋਟਦੁੰਨੇ? ਕਿਉਂ ਆਏ ਸੀ ਲੋਕ ਇੰਨੇ? ਉਹ ਇਹ ਕਹਿਣ ਆਏ ਸੀ ਕਿ ਭਾਈ ਅਸੀਂ ਇਹਨਾਂ ਦੇ ਨਾਲ ਹੈ, ਇਹ ਜਿਹੜੀ ਗੱਲ ਨੂੰ ਚੱਕ ਰਹੇ ਨੇ ਉਹ ਚ ਇਨਸਾਫ ਹੋਣਾ ਚਾਹੀਦਾ, ਇਸ ਲਈ ਆਏ ਸੀ ਉੱਥੇ। ਤੁਸੀਂ ਉਹਦਾ ਗਲਤ ਮਤਲਬ ਲਓਗੇ, ਆਪਦੇ ਕੁਝ ਚਾਰ ਬੰਦਿਆਂ ਨੂੰ ਕਹਿ ਦੂੰਗੇ ਨਹੀਂ ਜੀ ਇਹ ਤਾਂ ਅੰਦੋਲਨ ਹੀ ਫੇਲ ਹੋ ਗਿਆ, ਇਹ ਤਾਂ ਫੰਕਸ਼ਨ ਦੇ ਉੱਤੇ ਲੋਕ ਪਹੁੰਚੇ ਹੀ ਨਹੀਂ ਉਸ ਜਗ੍ਹਾ ਤੇ ਜੋ ਵਿਰੋਧ ਜਤਾਇਆ ਜਾ ਰਿਹਾ। ਇਹੋ ਜਿਹੀਆਂ ਗੱਲਾਂ ਕਰੋਗੇ? ਜੇ ਆਪਦੀ ਕ੍ਰੈਡੀਬਿਲਟੀ ਬਣਾਉਣੀ ਹੈ ਤਾਂ ਪਲੀਜ਼, ਜੇ ਤੁਹਾਨੂੰ ਹਾਕਮ ਬਣਾਇਆ ਤਾਂ ਪਲੀਜ਼ ਹਾਕਮ ਬਣੋ, ਜੋ ਉਹਦੀਆਂ ਉਹਦੇ ਫਰਜ਼ ਹੁੰਦੇ ਨੇ ਉਹਨਾਂ ਨੂੰ ਨਿਭਾਓ, ਨਾ ਕਿ ਇਹੋ ਜਿਹੀਆਂ ਚੀਜ਼ਾਂ ਕਰੋ। I hope ਕਿ ਤੁਸੀਂ, ਮੈਂ ਜਿਵੇਂ ਬਰਾੜ ਸਾਹਿਬ ਨੇ ਕਿਹਾ, ਬੁੱਧੀਜੀਵੀਆਂ ਨੂੰ ਵੀ ਕਹੂੰਗਾ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਇਨਸਾਨ ਦਾ ਪਹਿਲਾ ਫਰਜ਼ ਹੁੰਦਾ ਹੈ। ਇਹਦੇ ਬਾਰੇ ਬੋਲੋ। ਜੇ ਸਾਡੇ ਬੁਨਿਆਦੀ ਹੱਕਾਂ ਦਾ ਘਾਣ ਹੋ ਰਿਹਾ ਨਾ, ਤਾਂ ਉਹਦੇ ਬਾਰੇ ਬੋਲਣਾ ਚਾਹੀਦਾ। ਉਹ ਸਟੇਟ, ਉਹ ਕੌਮ, ਉਹ ਦੇਸ਼ ਤਾਂ ਹੀ ਜਿਉਂਦੇ ਰਹਿੰਦੇ ਨੇ ਜਦੋਂ ਉੱਥੋਂ ਦੇ ਲੋਕ ਉੱਠ ਕੇ ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਹਿ ਸਕਣ। ਅਸੀਂ ਨਹੀਂ ਕਹਿ ਰਹੇ ਤੁਸੀਂ ਭਾਨੇ ਬਾਰੇ ਬਾਹਲੀ ਗੱਲ ਕਰੋ, ਅਸੀਂ ਕਹਿ ਰਹੇ ਹਾਂ ਫਰੀਡਮ ਆਫ ਸਪੀਚ ਨੂੰ ਦਬਾਇਆ ਜਾ ਰਿਹਾ। ਇਹ ਫਰੀਡਮ ਆਫ ਸਪੀਚ ਸੀਗੀ। ਹਾਂ, ਉਹਦੇ ਚ ਉਹਦੇ ਕੁਝ ਹਾਰਸ਼ ਵਰਡ ਯੂਜ਼ ਕੀਤੇ ਹੋਣਗੇ, ਉਹਦਾ ਆਫੈਂਸ ਹੈ ਨਾ, ਉਹਦਾ ਬਣਦਾ ਹੈ, ਅਗਰ ਬਣਦਾ ਤੁਹਾਡੇ ਕਾਨੂੰਨ ਮੁਤਾਬਕ ਉਹਦੀ ਸਜ਼ਾ ਦੇ ਲਓ। ਪਰ ਇਸ ਫਰੀਡਮ ਆਫ ਸਪੀਚ ਨੂੰ ਜੋ ਦੱਬਿਆ ਜਾ ਰਿਹਾ, ਕੁਚਲਿਆ ਜਾ ਰਿਹਾ, ਅਸੀਂ ਸਾਰਿਆਂ ਨੂੰ ਕਵਾਂਗੇ ਕਿ ਇਹਦੇ ਬਾਰੇ ਗੱਲ ਕਰੋ, ਤਾਂ ਹੀ ਇਹ ਪੰਜਾਬ ਪੰਜਾਬ ਰਹੂਗਾ, ਨਹੀਂ ਤਾਂ ਫਿਰ ਅਸੀਂ ਕੁਝ ਨਹੀਂ ਕਹੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ